ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਦੀ ਰੈਸਪੀ ਬਣਾਵਾਂਗੇ। ਉਸ ਦੇ ਲਈ ਮੈਂ ਚਾਰ ਬ੍ਰੈਡ ਲਏ ਨੇ। ਉਸ ਦੇ ਲਈ ਮੈਂ ਇੱਕ ਗਲਾਸ ਲਿਆ ਹੈ ਇਸ ਤਰੀਕੇ ਦਾ, ਤੇ ਹੁਣ ਆਪਾਂ ਬ੍ਰੈਡ ਨੂੰ ਗੋਲ-ਗੋਲ ਕੱਟ ਲਵਾਂਗੇ ਗਲਾਸ ਨਾਲ। ਬ੍ਰੈਡ ਦੀਆਂ ਕਿਨਾਰੀਆਂ ਨੂੰ ਆਪਾਂ ਬਾਅਦ ਦੇ ਵਿੱਚ ਯੂਜ਼ ਕਰਾਂਗੇ ਜੀ ਕਿਸੇ ਹੋਰ ਰੈਸਪੀ ਵਿੱਚ। ਬ੍ਰੈਡ ਦੇ ਇਸ ਹਿੱਸੇ ਨੂੰ ਆਪਾਂ ਬਾਅਦ ਦੇ ਵਿੱਚ ਯੂਜ਼ ਕਰਾਂਗੇ ਜੀ ਕਿਸੇ ਹੋਰ ਰੈਸਪੀ ਵਿੱਚ। ਤੇ ਇਸ ਤਰੀਕੇ ਨਾਲ ਗੋਲ-ਗੋਲ ਕੱਟ ਲਵਾਂਗੇ। ਇਸ ਤਰੀਕੇ ਨਾਲ ਬਾਕੀ ਸਾਰੇ ਬ੍ਰੈਡਾਂ ਨੂੰ ਵੀ ਕੱਟ ਕਰ ਲਵਾਂਗੇ ਜੀ। ਇੱਥੇ ਮੈਂ ਦੋ ਹੋਰ ਬ੍ਰੈਡ ਲਏ ਨੇ, ਉਹਨਾਂ ਬ੍ਰੈਡਾਂ ਨੂੰ ਵੀ ਇਸ ਤਰੀਕੇ ਨਾਲ ਕੱਟ ਲਵਾਂਗੇ। ਜੇ ਬ੍ਰੈਡਾਂ ਦਾ ਸਾਈਜ਼ ਵੱਡਾ ਹੋਵੇ ਤਾਂ ਆਪਾਂ ਕਿਸੇ ਹੋਰ ਵੱਡੇ ਬਰਤਨ ਨਾਲ ਕੱਟ ਕਰ ਲਵਾਂਗੇ ਜੀ। ਇੱਥੇ ਮੈਂ ਛੋਟੇ ਬ੍ਰੈਡ ਲਏ ਨੇ। ਇਸ ਤਰੀਕੇ ਨਾਲ ਆਪਾਂ ਬ੍ਰੈਡਾਂ ਦੀਆਂ ਕਿਨਾਰੀਆਂ ਨੂੰ ਵੱਖ ਕਰ ਦੇਵਾਂਗੇ ਤੇ ਬ੍ਰੈਡਾਂ ਨੂੰ ਗੋਲ-ਗੋਲ ਕੱਟ ਕੇ ਯੂਜ਼ ਕਰਾਂਗੇ। ਇਸ ਤਰੀਕੇ ਨਾਲ ਮੈਂ ਸਾਰੇ ਬ੍ਰੈਡਾਂ ਨੂੰ ਕੱਟ ਕਰ ਲਿਆ ਹੈ ਜੀ। ਹੁਣ ਇੱਥੇ ਮੈਂ ਸਾਰੇ ਬ੍ਰੈਡ ਕੱਟ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਇੱਥੇ ਕੁਝ ਸਬਜ਼ੀਆਂ ਲਵਾਂਗੇ। ਇੱਥੇ ਮੈਂ ਇੱਕ ਬਾਊਲ ਲਈ ਹੈ। ਬਾਊਲ ਦੇ ਵਿੱਚ ਆਪਾਂ ਕੁਝ ਸਬਜ਼ੀਆਂ ਲਵਾਂਗੇ, ਜਿਵੇਂ ਇੱਕ ਚਮਚ ਉਬਲੇ ਹੋਏ ਮਟਰ ਲਵਾਂਗੇ, ਕੱਦੂਕਸ ਕੀਤੀ ਹੋਈ ਗਾਜਰ ਲਵਾਂਗੇ ਦੋ ਚਮਚ, ਕੱਦੂਕਸ ਕੀਤੀ ਹੋਈ ਅਦਰਕ ਪਾਵਾਂਗੇ, ਫਿਰ ਦੋ ਚਮਚ ਟਮਾਟਰ ਲਵਾਂਗੇ। ਆਪਾਂ ਇੱਥੇ ਆਪਣੀ ਮਨਪਸੰਦ ਦੀਆਂ ਸਬਜ਼ੀਆਂ ਲੈ ਸਕਦੇ ਹਾਂ ਜੀ। ਕੱਦੂਕਸ ਕੀਤੀ ਹੋਈ ਪੱਤਾ ਗੋਭੀ ਪਾਵਾਂਗੇ। ਇਸ ਤਰੀਕੇ ਨਾਲ ਮੈਂ ਪੱਤਾ ਗੋਭੀ ਨੂੰ ਕੱਦੂਕਸ ਕਰ ਲਿਆ ਸੀ ਬਰੀਕ ਬਰੀਕ। ਫਿਰ ਹਰਾ ਧਨੀਆ ਪਾਵਾਂਗੇ। ਫਿਰ ਬਰੀਕ ਕੱਟ ਕੀਤਾ ਹੋਇਆ ਪਿਆਜ਼ ਪਾਵਾਂਗੇ ਜੀ। ਮੈਂ ਇੱਥੇ ਸਬਜ਼ੀਆਂ ਥੋੜ੍ਹੀਆਂ ਲਈਆਂ ਨੇ ਜੀ, ਕਿਉਂਕਿ ਆਪਾਂ ਬ੍ਰੈਡ ਥੋੜ੍ਹੇ ਲਏ ਨੇ। ਆਪਾਂ ਉਸ ਹਿਸਾਬ ਨਾਲ ਸਟਫਿੰਗ ਤਿਆਰ ਕਰ ਲਵਾਂਗੇ ਜਿੰਨੇ ਆਪਣੇ ਕੋਲ ਬ੍ਰੈਡ ਹੋਣ। ਸ਼ਿਮਲਾ ਮਿਰਚ ਪਾਵਾਂਗੇ ਇੱਕ ਚਮਚ।
ਫਿਰ ਦੋ ਚਮਚ ਮਿਓਨੀ ਪਾਵਾਂਗੇ। ਆਪਾਂ ਇੱਥੇ ਟੋਮੈਟੋ ਸੌਸ ਵੀ ਲੈ ਸਕਦੇ ਹਾਂ ਜੀ। ਦੋ ਚਮਚ ਪਾਵਾਂਗੇ ਮਿਓਨੀ ਵਾਰੀ-ਵਾਰੀ ਕਰਕੇ। ਫਿਰ ਇੱਕ ਚਮਚ ਗ੍ਰੀਨ ਸੌਸ ਪਾਵਾਂਗੇ। ਗ੍ਰੀਨ ਸੌਸ ਬਣਾਉਣ ਦੀ ਵੀਡੀਓ ਅਸੀਂ ਆਪਣੇ ਚੈਨਲ ਤੇ ਪਾ ਰੱਖੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੌਸ ਪਾਉਣ ਤੋਂ ਬਾਅਦ ਸਬਜ਼ੀਆਂ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਕੁਝ ਮਸਾਲੇ ਪਾਵਾਂਗੇ, ਇੱਕ ਚਮਚ ਲਾਲ ਮਿਰਚ ਪਾਵਾਂਗੇ। ਮੈਂ ਇੱਥੇ ਗ੍ਰੀਨ ਸੌਸ ਵੀ ਪਾ ਰੱਖੀ ਹੈ ਜੀ, ਇਸ ਲਈ ਆਪਾਂ ਮਿਰਚ ਸਵਾਦ ਅਨੁਸਾਰ ਲਵਾਂਗੇ। ਫਿਰ ਸਵਾਦ ਅਨੁਸਾਰ ਨਮਕ ਲਵਾਂਗੇ। ਫਿਰ ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਬਲੈਕ ਪੇਪਰ ਪਾਊਡਰ ਪਾਵਾਂਗੇ ਥੋੜ੍ਹਾ ਜਿਹਾ। ਫਿਰ ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਨੂੰ ਤੇ ਮਸਾਲਿਆਂ ਨੂੰ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਨੂੰ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕੀਆਂ ਨੇ ਸਬਜ਼ੀਆਂ। ਹੁਣ ਆਪਾਂ ਇੱਥੇ ਸਲਰੀ ਬਣਾਵਾਂਗੇ ਜੀ। ਸਲਰੀ ਬਣਾਉਣ ਦੇ ਲਈ ਮੈਂ ਅੱਧੀ ਕੌਲੀ ਬ੍ਰੈਡਾਂ ਦੇ ਹਿਸਾਬ ਨਾਲ ਅਰਾਰੋਟ ਦਾ ਆਟਾ ਲਿਆ ਹੈ। ਇਸ ਆਟੇ ਨੂੰ ਇੱਕ ਵੱਡੇ ਬਾਉਲ ਦੇ ਵਿੱਚ ਪਾ ਲਵਾਂਗੇ। ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਆਪਾਂ ਸਬਜ਼ੀਆਂ ਦੇ ਵਿੱਚ ਵੀ ਪਾਇਆ ਹੈ ਜੀ, ਉਸ ਹਿਸਾਬ ਨਾਲ ਨਮਕ ਪਾਵਾਂਗੇ। ਹਰਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ। ਹੁਣ ਮੈਂ ਇੱਥੇ ਪਾਣੀ ਲਿਆ ਹੈ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਸਲਰੀ ਬਣਾ ਲਵਾਂਗੇ। ਵਾਰੀ-ਵਾਰੀ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦੀ ਸਲਰੀ ਬਣਾ ਲਵਾਂਗੇ ਤਾਂ ਕਿ ਇਸ ਦੀ ਸਲਰੀ ਜ਼ਿਆਦਾ ਗਾੜ੍ਹੀ ਜਾਂ ਪਤਲੀ ਨਾ ਹੋਵੇ, ਇਸ ਲਈ ਥੋੜ੍ਹਾ ਥੋੜ੍ਹਾ ਪਾਣੀ ਪਾਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ। ਵੀਡੀਓ ਨੂੰ ਅਖੀਰ ਤੱਕ ਦੇਖਿਓ ਜੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਲੰਮਸ ਨਾ ਰਹਿ ਜਾਣ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਜਵਾਇਣ ਪਾਵਾਂਗੇ। ਇੱਕ ਛੋਟਾ ਚਮਚ ਅਜਵਾਇਣ ਪਾਈ ਹੈ ਜੀ ਆਪਾਂ। ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਜਵਾਇਣ ਨੂੰ।
ਹੁਣ ਇਸ ਦੀ ਸਲਰੀ ਬਣ ਕੇ ਤਿਆਰ ਹੈ ਜੀ। ਹੁਣ ਬ੍ਰੈਡ ਦੀ ਰੈਸਪੀ ਬਣਾਵਾਂਗੇ ਜੀ। ਉਸ ਦੇ ਲਈ ਆਪਾਂ ਪਹਿਲਾਂ ਤੋਂ ਹੀ ਬ੍ਰੈਡਾਂ ਨੂੰ ਇਸ ਤਰੀਕੇ ਨਾਲ ਕੱਟ ਕਰ ਲਿਆ ਸੀ। ਬ੍ਰੈਡਾਂ ਉੱਪਰ ਗ੍ਰੀਨ ਸੌਸ ਲਾਵਾਂਗੇ। ਇੱਥੇ ਆਪਾਂ ਆਪਣੀ ਮਨਪਸੰਦ ਅਨੁਸਾਰ ਟੋਮੈਟੋ ਸੌਸ ਵੀ ਲਗਾ ਸਕਦੇ ਹਾਂ ਜੀ। ਚੰਗੀ ਤਰ੍ਹਾਂ ਸੌਸ ਲਗਾ ਲਵਾਂਗੇ। ਫਿਰ ਕੱਟ ਕੀਤੇ ਹੋਏ ਪਿਆਜ਼ ਲਗਾਵਾਂਗੇ ਬ੍ਰੈਡ ਉੱਪਰ। ਫਿਰ ਜੋ ਆਪਾਂ ਸਬਜ਼ੀਆਂ ਤਿਆਰ ਕਰਕੇ ਰੱਖੀਆਂ ਸੀ, ਉਹ ਸਬਜ਼ੀਆਂ ਲਗਾਵਾਂਗੇ। ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੀਆਂ ਸਬਜ਼ੀਆਂ ਨੂੰ, ਫਿਰ ਲਗਾਵਾਂਗੇ। ਬ੍ਰੈਡ ਉੱਪਰ ਚੰਗੀ ਤਰ੍ਹਾਂ ਸਬਜ਼ੀਆਂ ਲਗਾ ਲਵਾਂਗੇ ਜੋ ਆਪਾਂ ਤਿਆਰ ਕਰਕੇ ਰੱਖੀਆਂ ਸੀ। ਫਿਰ ਆਪਾਂ ਸਬਜ਼ੀਆਂ ਵਾਲੇ ਬ੍ਰੈਡ ਉੱਪਰ ਇੱਕ ਹੋਰ ਬ੍ਰੈਡ ਰੱਖਾਂਗੇ। ਫਿਰ ਫੋਕ ਨਾਲ ਹਲਕਾ ਹਲਕਾ ਡਿਜ਼ਾਈਨ ਬਣਾ ਦੇਵਾਂਗੇ ਬ੍ਰੈਡ ਦੀਆਂ ਸਾਈਡਾਂ ਤੇ, ਤਾਂ ਕਿ ਸਟਫਿੰਗ ਵੀ ਬਾਹਰ ਨਾ ਨਿਕਲੇ ਤੇ ਡਿਜ਼ਾਈਨ ਵੀ ਬਣ ਜਾਏਗਾ। ਇਸ ਤਰੀਕੇ ਨਾਲ ਬਾਅਦ ਦੇ ਵਿੱਚ ਸਲਰੀ ਵਿੱਚ ਡਿਪ ਕਰ ਲਵਾਂਗੇ ਬ੍ਰੈਡ ਨੂੰ। ਇੱਥੇ ਮੈਂ ਬ੍ਰੈਡ ਕ੍ਰਮ ਰੱਖਿਆ ਹੋਇਆ, ਬ੍ਰੈਡ ਕ੍ਰਮ ਦੀ ਕੋਟਿੰਗ ਕਰਾਂਗੇ। ਤੇ ਇੱਥੇ ਆਪਾਂ ਜਿੰਨੀਆਂ ਟਿੱਕੀਆਂ ਤਿਆਰ ਕਰਕੇ ਰੱਖਣੀਆਂ ਨੇ, ਉਨੀਆਂ ਟਿੱਕੀਆਂ ਤਿਆਰ ਕਰ ਲਵਾਂਗੇ ਜੀ। ਬਾਅਦ ਦੇ ਵਿੱਚ ਇਕੱਠੀਆਂ ਟਿੱਕੀਆਂ ਫਰਾਈ ਕਰ ਲਵਾਂਗੇ। ਇੱਥੇ ਮੈਂ ਦੂਸਰਾ ਬ੍ਰੈਡ ਲਿਆ ਹੈ, ਉਸ ਬ੍ਰੈਡ ਉੱਪਰ ਵੀ ਆਪਾਂ ਗ੍ਰੀਨ ਸੌਸ ਲਗਾਵਾਂਗੇ। ਚੰਗੀ ਤਰ੍ਹਾਂ ਸਾਰੇ ਬ੍ਰੈਡ ਉੱਪਰ ਸੌਸ ਲਗਾ ਲਵਾਂਗੇ। ਫਿਰ ਤਿਆਰ ਕੀਤੀਆਂ ਹੋਈਆਂ ਸਬਜ਼ੀਆਂ ਲਗਾ ਲਵਾਂਗੇ ਬ੍ਰੈਡਾਂ ਦੇ ਵਿੱਚ। ਫਿਰ ਦੂਸਰਾ ਬ੍ਰੈਡ ਰੱਖਾਂਗੇ ਬ੍ਰੈਡ ਉੱਪਰ। ਇਹ ਬ੍ਰੈਡ ਦੀ ਰੈਸਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਤਰੀਕੇ ਦੀ ਬਣੀ ਹੋਈ ਰੈਸਪੀ ਘਰ ਵਿੱਚ ਸਭ ਨੂੰ ਬਹੁਤ ਪਸੰਦ ਆਏਗੀ। ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ 'ਤੇ ਮਿਲਦੀ ਰਹੇਗੀ। ਹੁਣ ਇਸੇ ਤਰੀਕੇ ਨਾਲ ਮੈਂ ਕਾਫੀ ਸਾਰੀਆਂ ਟਿੱਕੀਆਂ ਤਿਆਰ ਕਰ ਲਈਆਂ ਨੇ ਜੀ। ਹੁਣ ਆਪਾਂ ਇਹਨਾਂ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਹੁਣ ਆਪਾਂ ਤੇਲ ਦੇ ਵਿੱਚ ਟਿੱਕੀਆਂ ਨੂੰ ਫਰਾਈ ਕਰ ਲਵਾਂਗੇ। ਵਾਰੀ-ਵਾਰੀ ਕਰਕੇ ਸਾਰੀਆਂ ਟਿੱਕੀਆਂ ਪਾਵਾਂਗੇ ਜੋ ਆਪਾਂ ਤਿਆਰ ਕਰਕੇ ਰੱਖੀਆਂ ਨੇ ਜੀ।
ਇਹ ਬ੍ਰੈਡ ਵਾਲੀਆਂ ਟਿੱਕੀਆਂ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ ਜੀ। ਆਪਾਂ ਇਹਨਾਂ ਟਿੱਕੀਆਂ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਆਪਾਂ ਇਹਨਾਂ ਟਿੱਕੀਆਂ ਨੂੰ ਨਾਸ਼ਤਾ, ਡਿਨਰ ਜਾਂ ਫਿਰ ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਹਾਂ ਜੀ। ਟਿੱਕੀਆਂ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇਸ ਤਰੀਕੇ ਦੀਆਂ ਹਰੀਆਂ ਪੱਤੇਦਾਰ ਸਬਜ਼ੀਆਂ ਵਾਲੀਆਂ ਟਿੱਕੀਆਂ ਬਣਾ ਕੇ ਜੇ ਆਪਾਂ ਬੱਚਿਆਂ ਨੂੰ ਟਿਫਿਨ ਵਿੱਚ ਦੇਵਾਂਗੇ ਜੀ ਤੇ ਬੱਚਿਆਂ ਨੂੰ ਬਹੁਤ ਪਸੰਦ ਆਉਣਗੀਆਂ। ਆਪਾਂ ਆਲੂ ਵਾਲੀਆਂ ਟਿੱਕੀਆਂ ਤਾਂ ਖਾਂਦੇ ਹੀ ਹਾਂ ਜੀ, ਪਰ ਆਪਾਂ ਇਸ ਤਰੀਕੇ ਨਾਲ ਸਬਜ਼ੀ ਵਾਲੀਆਂ ਟਿੱਕੀਆਂ ਬਣਾਵਾਂਗੇ ਤੇ ਸਿਹਤ ਲਈ ਵੀ ਵਧੀਆ ਨੇ। ਹਲਕਾ ਹਲਕਾ ਫੋਕ ਨਾਲ ਸਾਈਡਾਂ ਚੇਂਜ ਕਰ ਦੇਵਾਂਗੇ। ਜੇ ਤੁਹਾਨੂੰ ਸਾਡੀ ਬਣਾਈ ਹੋਈ ਬ੍ਰੈਡ ਦੀ ਰੈਸਪੀ ਜਾਂ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਸ ਤਰੀਕੇ ਨਾਲ ਵਾਰੀ-ਵਾਰੀ ਕਰਕੇ ਸਾਈਡਾਂ ਚੇਂਜ ਕਰਦੇ ਰਵਾਂਗੇ। ਦੇਖੋ ਜੀ, ਟਿੱਕੀਆਂ ਕਿੰਨੀਆਂ ਸੋਹਣੀਆਂ ਫਰਾਈ ਹੋ ਰਹੀਆਂ ਨੇ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਹੁਣ ਇਹ ਗੋਲਡਨ ਬਰਾਊਨ ਹੋ ਚੁੱਕੀਆਂ ਨੇ ਜੀ, ਆਪਾਂ ਇਸ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਹੁਣ ਟਿੱਕੀਆਂ ਤਿਆਰ ਨੇ ਜੀ, ਆਪਾਂ ਟਿੱਕੀਆਂ ਨੂੰ ਛਾਨਣੀ ਦੇ ਵਿੱਚ ਕੱਢ ਲਵਾਂਗੇ ਇੱਕ ਇੱਕ ਕਰਕੇ। ਸਾਰੀਆਂ ਟਿੱਕੀਆਂ ਨੂੰ ਕੱਢ ਲਵਾਂਗੇ ਛਾਨਣੀ ਦੇ ਵਿੱਚ। ਤਾਂ ਕਿ ਇਹਨਾਂ ਦੇ ਵਿੱਚੋਂ ਐਕਸਟਰਾ ਤੇਲ ਨਿਕਲ ਜਾਵੇ। ਇਸ ਦੇ ਲਈ ਆਪਾਂ ਹਲਕਾ ਹਲਕਾ ਇਸ ਤਰੀਕੇ ਨਾਲ ਛਾਣ ਲਵਾਂਗੇ। ਬਹੁਤ ਹੀ ਕ੍ਰਿਸਪੀ ਟਿੱਕੀਆਂ ਬਣ ਕੇ ਤਿਆਰ ਹੋਈਆਂ ਨੇ ਜੀ। ਹੁਣ ਆਪਾਂ ਇਹਨਾਂ ਟਿੱਕੀਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।